ਉਹਦੀ ਤਰੀਕ ਸੀ, ਅਹ ਕੀ ਮਾਮਲਾ ਸੀ ਤੇ ਕੀ ਅੱਜ ਸੁਣਵਾਈ ਹੋਈ?
ਇਹ ਕੇਸ ਜੀ ਸਾਡਾ ਅੱਜ ਅਦਾਲਤ ਨੇ ਗਿਆਰ੍ਹਵੇਂ ਨੰਬਰ 'ਤੇ ਕੇਸ ਲੱਗਿਆ ਹੋਇਆ ਸੀ। ਅਦਾਲਤ ਨੇ ਬੁਲਾਇਆ, ਅਸੀਂ ਹਾਜ਼ਰ ਹੋਏ। ਕੇਸ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਹੀ ਹੈ ਕਿ ਇਹ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਮਾਨਹਾਨੀ ਦਾ ਕੇਸ ਸਰਦਾਰ ਭਗਵੰਤ ਸਿੰਘ ਮਾਨ ਸੀ ਐਮ ਪੰਜਾਬ 'ਤੇ ਕੀਤਾ ਸੀ। ਅਸੀਂ ਪੇਸ਼ ਹੋ ਕੇ ਪਿਛਲੀ ਤਰੀਕ 'ਤੇ ਇੱਕ ਅਰਜ਼ੀ ਦਿੱਤੀ ਸੀ। ਉਹ ਅਰਜ਼ੀ ਆਰਡਰ ਸੱਤ ਰੂਲ ਗਿਆਰਾਂ ਸੀ ਪੀ ਸੀ ਦੇ ਤਹਿਤ ਦਿੱਤੀ ਸੀ, ਜਿਸ ਦਾ ਮਤਲਬ ਇਹ ਹੈ ਕਿ ਇਹ ਕੇਸ ਬਣਦਾ ਹੀ ਨਹੀਂ, ਇਹ ਕੇਸ ਬੇਸਲੈਸ ਹੈ, ਐਵੇਂ ਅਦਾਲਤ ਦਾ ਟਾਈਮ ਜ਼ਾਇਆ ਕਰਨ ਵਾਲਾ ਹੈ, ਇਸ ਕਰਕੇ ਇਸ ਨੂੰ ਖਾਰਜ ਕੀਤਾ ਜਾਵੇ। ਉਹਨਾਂ ਨੇ ਉਸ ਵਕਤ ਇਸ ਦਰਖਾਸਤ ਦਾ ਜਵਾਬ ਦੇਣ ਲਈ ਅੱਜ ਦੀ ਤਰੀਕ ਲਈ ਸੀ। ਅੱਜ ਵੀ ਉਹਨਾਂ ਨੇ ਇਹਦਾ ਕੋਈ ਦਰਖਾਸਤ ਦਾ ਜਵਾਬ ਨਹੀਂ ਦਿੱਤਾ ਅਤੇ ਅਦਾਲਤ ਨੇ ਅਗਲੀ ਤਰੀਕ ਸੁਖਬੀਰ ਸਿੰਘ ਬਾਦਲ ਨੂੰ ਦੁਬਾਰਾ ਇਸ ਅਰਜ਼ੀ ਦਾ ਜਵਾਬ ਦੇਣ ਲਈ ਉੱਨੀ ਚਾਰ ਦੋ ਹਜ਼ਾਰ ਚੌਵੀ ਮੁਕੱਰਰ ਕੀਤੀ ਹੈ। ਅਗਰ ਉੱਦਾਂ ਉਹ ਦਿੰਦੇ ਆ ਜਵਾਬ ਤਾਂ ਫਿਰ ਉਹਦੇ ਅਕੋਰਡਿੰਗਲੀ ਅਸੀਂ ਬਹਿਸ ਕਰਾਂਗੇ, ਕੇਸ ਖਾਰਜ ਕੀਤਾ ਜਾਵੇ।
ਤਰੀਕ ਸੀਗੀ ਅੱਜ ਜਿਹੜਾ ਸੁਖਬੀਰ ਸਿੰਘ ਬਾਦਲ ਵੱਲੋਂ ਕੀਤਾ ਗਿਆ ਮਾਨਹਾਨੀ ਦਾਅਵਾ, ਕੀ ਹੋਇਆ ਹੈਗਾ ਅੱਜ ਔਰ ਕੀ?
ਇਹ ਲਾਸਟ ਡੇਟ ਤੇ ਜੀ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਵੱਲੋਂ ਇੱਕ ਐਪਲੀਕੇਸ਼ਨ ਦਿੱਤੀ ਗਈ ਸੀ ਆਰਡਰ ਸੱਤ ਰੂਲ ਗਿਆਰਾਂ ਸੀ ਪੀ ਸੀ ਦੀ, ਤੇ ਉਹਦਾ ਅੱਜ ਅਸੀਂ ਜਵਾਬ ਦੇਣਾ ਸੀ ਸਰ ਸੁਖਬੀਰ ਸਿੰਘ ਬਾਦਲ ਵੱਲੋਂ। ਉਹਦੇ 'ਚ ਅੱਜ ਰਿਕੁਐਸਟ ਕਰਕੇ ਮੈਂ ਡੇਟ ਨੈਕਸਟ ਲਈ ਹੈ ਜੀ, ਉੱਨੀ ਅਪ੍ਰੈਲ ਨੈਕਸਟ ਡੇਟ ਪਈ ਹੈ। ਰੀਜ਼ਨ ਅੱਜ ਦੀ ਡੇਟ ਲੈਣ ਦਾ ਤਾਂ ਸੀ ਕਿ ਪੰਜਾਬ ਯਾਤਰਾ ਚੱਲ ਰਹੀ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਦੀ, ਉਹ ਬਿਜ਼ੀ ਸੀ ਤੇ ਇਸ ਕਰਕੇ ਸਾਈਨ ਨਹੀਂ ਹੋ ਸਕੇ ਐਪਲੀਕੇਸ਼ਨ ਤੇ, ਤੇ ਇਸ ਕਰਕੇ ਰਿਪਲਾਈ ਤੇ ਡੇਟ ਲਈ ਹੈ ਜੀ।
ਜਿਹੜਾ ਉਹਨਾਂ ਵੱਲੋਂ ਜਿਹੜਾ ਲਾਈ ਗਈ ਹੈਗੀ ਐਪਲੀਕੇਸ਼ਨ ਕਿ ਬਣਦਾ ਹੀ ਨਹੀਂ ਕੇਸ, ਉਹਦਾ ਜਵਾਬ ਦਾਅਵਾ ਜਿਹੜਾ ਤੁਸੀਂ ਦੇਣਾ ਉਹ ਰੈਡੀ ਕਰ ਲਿਆ ਹੈਗਾ ਉਹ ਸਾਰਾ ਕੁਝ?
ਹਾਂਜੀ। ਹਾਂਜੀ ਹਾਂ, ਉਹ ਤਿਆਰ ਹੈ ਜੀ। ਜਿਹੜੀ ਉਹ ਐਪਲੀਕੇਸ਼ਨ ਹੈ ਜੀ, ਉਹ ਲਾਸਟ ਡੇਟ ਤੇ ਉਹਨਾਂ ਨੇ ਦਿੱਤੀ ਸੀ, only for gaining time, frivolous application ਹੈ, ਕੁਛ ਨਹੀਂ ਹੈਗਾ ਉਹਦੇ 'ਚ। ਉਹ ਐਪਲੀਕੇਸ਼ਨ ਦਾ ਅਸੀਂ ਰਿਪਲਾਈ ਦੇਵਾਂਗੇ ਤੇ that would be dismissed.
ਜਿਹੜਾ ਓਕੇ ਤਰੀਕ ਸੀਗੀ ਅੱਜ ਜਿਹੜਾ ਸੁਖਬੀਰ ਸਿੰਘ ਬਾਦਲ ਵੱਲੋਂ ਕੀਤਾ ਗਿਆ ਮਾਨਹਾਨੀ ਦਾਅਵਾ, ਕੀ ਹੋਇਆ ਹੈਗਾ ਅੱਜ ਔਰ ਕੀ?
ਇਹ ਲਾਸਟ ਡੇਟ ਤੇ ਜੀ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਵੱਲੋਂ ਇੱਕ ਐਪਲੀਕੇਸ਼ਨ ਦਿੱਤੀ ਗਈ ਸੀ ਆਰਡਰ ਸੱਤ ਰੂਲ ਗਿਆਰਾਂ ਸੀ ਪੀ ਸੀ ਦੀ, ਤੇ ਉਹਦਾ ਅੱਜ ਅਸੀਂ ਜਵਾਬ ਦੇਣਾ ਸੀ ਸਰ ਸੁਖਬੀਰ ਸਿੰਘ ਬਾਦਲ ਵੱਲੋਂ। ਉਹਦੇ 'ਚ ਅੱਜ ਰਿਕੁਐਸਟ ਕਰਕੇ ਮੈਂ ਡੇਟ ਨੈਕਸਟ ਲਈ ਹੈ ਜੀ, ਉੱਨੀ ਅਪ੍ਰੈਲ ਨੈਕਸਟ ਡੇਟ ਪਈ ਹੈ। ਰੀਜ਼ਨ ਅੱਜ ਦੀ ਡੇਟ ਲੈਣ ਦਾ ਤਾਂ ਸੀ ਕਿ ਪੰਜਾਬ ਯਾਤਰਾ ਚੱਲ ਰਹੀ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਦੀ, ਉਹ ਬਿਜ਼ੀ ਸੀ ਤੇ ਇਸ ਕਰਕੇ ਸਾਈਨ ਨਹੀਂ ਹੋ ਸਕੇ ਐਪਲੀਕੇਸ਼ਨ ਤੇ, ਤੇ ਇਸ ਕਰਕੇ ਰਿਪਲਾਈ ਤੇ ਡੇਟ ਲਈ ਹੈ ਜੀ।
ਜਿਹੜਾ ਉਹਨਾਂ ਵੱਲੋਂ ਜਿਹੜਾ ਲਾਈ ਗਈ ਹੈਗੀ ਐਪਲੀਕੇਸ਼ਨ ਕਿ ਬਣਦਾ ਹੀ ਨਹੀਂ ਕੇਸ, ਉਹਦਾ ਜਵਾਬ ਦਾਵਾ ਜਿਹੜਾ ਤੁਸੀਂ ਦੇਣਾ, ਉਹ ਰੈਡੀ ਕਰ ਲਿਆ ਹੈਗਾ ਉਹ ਸਾਰਾ ਕੁਝ?
ਹਾਂਜੀ। ਹਾਂਜੀ ਹਾਂ, ਉਹ ਤਿਆਰ ਹੈ ਜੀ। ਜਿਹੜੀ ਉਹ ਐਪਲੀਕੇਸ਼ਨ ਹੈ ਜੀ, ਉਹ ਲਾਸਟ ਡੇਟ 'ਤੇ ਉਹਨਾਂ ਨੇ ਦਿੱਤੀ ਸੀ, only for gaining time, frivolous application ਹੈ, ਕੁਛ ਨਹੀਂ ਹੈਗਾ ਉਹਦੇ 'ਚ। ਉਹ ਐਪਲੀਕੇਸ਼ਨ ਦਾ ਅਸੀਂ ਰਿਪਲਾਈ ਦੇਵਾਂਗੇ ਤਾਂ that would be dismissed.
Okay.
Sidhu ਸਾਹਿਬ, ਅੱਜ ਸੀਐਮ ਸਾਹਿਬ ਦੇ ਉੱਪਰ ਜਿਹੜਾ ਮਾਣਹਾਨੀ ਦਾ ਕੇਸ ਕੀਤਾ ਗਿਆ ਸੁਖਬੀਰ ਬਾਦਲ ਵੱਲੋਂ, ਉਹਦੀ ਤਰੀਕ ਸੀ ਅੱਜ। ਅਹ, ਕੀ ਮਾਮਲਾ ਸੀ ਤੇ ਕੀ ਅੱਜ ਸੁਣਵਾਈ ਹੋਈ ਹੈ?
ਇਹ ਕੇਸ ਜੀ ਸਾਡਾ ਅੱਜ ਅਦਾਲਤ ਨੇ ਗਿਆਰ੍ਹਵੇਂ ਨੰਬਰ 'ਤੇ ਕੇਸ ਲੱਗਿਆ ਹੋਇਆ ਸੀ। ਅਦਾਲਤ ਨੇ ਬੁਲਾਇਆ, ਅਸੀਂ ਹਾਜ਼ਰ ਹੋਏ ਹਾਂ। ਕੇਸ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਹੀ ਹੈ ਕਿ ਇਹ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਮਾਨਹਾਨੀ ਦਾ ਕੇਸ ਸਰਦਾਰ ਭਗਵੰਤ ਸਿੰਘ ਮਾਨ ਸੀ ਐਮ ਪੰਜਾਬ 'ਤੇ ਕੀਤਾ ਸੀ। ਅਸੀਂ ਪੇਸ਼ ਹੋ ਕੇ ਪਿਛਲੀ ਤਰੀਕ 'ਤੇ ਇੱਕ ਅਰਜ਼ੀ ਦਿੱਤੀ ਸੀ। ਉਹ ਅਰਜ਼ੀ ਆਰਡਰ ਸੱਤ ਰੂਲ ਗਿਆਰਾਂ ਸੀ ਪੀ ਸੀ ਦੇ ਤਹਿਤ ਦਿੱਤੀ ਸੀ, ਜਿਸ ਦਾ ਮਤਲਬ ਇਹ ਹੈ ਕਿ ਇਹ ਕੇਸ ਬਣਦਾ ਹੀ ਨਹੀਂ, ਇਹ ਕੇਸ ਬੇਸਲੈਸ ਹੈ, ਐਵੇਂ ਅਦਾਲਤ ਦਾ ਟਾਈਮ ਜ਼ਾਇਆ ਕਰਨ ਵਾਲਾ ਹੈ, ਇਸ ਕਰਕੇ ਇਸ ਨੂੰ ਖਾਰਜ ਕੀਤਾ ਜਾਵੇ। ਉਹਨਾਂ ਨੇ ਉਸ ਵਕਤ ਇਸ ਦਰਖਾਸਤ ਦਾ ਜਵਾਬ ਦੇਣ ਲਈ ਅੱਜ ਦੀ ਤਰੀਕ ਲਈ ਸੀ। ਅੱਜ ਵੀ ਉਹਨਾਂ ਨੇ ਇਹਦਾ ਕੋਈ ਦਰਖਾਸਤ ਦਾ ਜਵਾਬ ਨਹੀਂ ਦਿੱਤਾ ਅਤੇ ਅਦਾਲਤ ਨੇ ਅਗਲੀ ਤਰੀਕ ਸੁਖਬੀਰ ਸਿੰਘ ਬਾਦਲ ਨੂੰ ਦੁਬਾਰਾ ਇਸ ਅਰਜ਼ੀ ਦਾ ਜਵਾਬ ਦੇਣ ਲਈ ਉੱਨੀ ਚਾਰ ਦੋ ਹਜ਼ਾਰ ਚੌਵੀ ਮੁਕੱਰਰ ਕੀਤੀ ਹੈ। ਅਗਰ ਉੱਦਾਂ ਉਹ ਦਿੰਦੇ ਆ ਜਵਾਬ, ਤਾਂ ਫਿਰ ਉਹਦੇ ਅਕੋਰਡਿੰਗਲੀ ਅਸੀਂ ਬਹਿਸ ਕਰਾਂਗੇ ਕਿ ਕੇਸ ਖਾਰਜ ਕੀਤਾ ਜਾਵੇ।
ਓਕੇ।
प्रॉपर्टी बेचने और खरीदने के लिए संपर्क करें फेयर डील प्रॉपर्टीज।